ਏਕਤਾ ਉਗਰਾਹਾਂ ਵੱਲੋਂ ਜੋ ਸੂਬਾ ਕਮੇਟੀ ਦੇ ਫੈਸਲੇ ਤੇ ਕਿ ਜਿਹੜੀ ਆਪਾਂ ਕਿਸਾਨਾਂ ਮਜ਼ਦੂਰਾਂ ਨੂੰ ਜਿਹੜੀ ਕਣਕ ਦੀ ਆ ਉਹ ਖੇਪ ਪਹੁੰਚਾਵਾਂਗੇ, ਉਹਦੇ ਚੱਲਦਿਆਂ ਪਿੰਡ ਹੰਡਾਇਆ ਤੋਂ ਜ਼ਿਲ੍ਹਾ ਬਰਨਾਲਾ ਤੇ ਬਲਾਕ ਬਰਨਾਲਾ ਵੱਲੋਂ ਜੋ ਸਾਡੇ ਕਿਸਾਨ ਵੀਰ ਪਿੰਡ ਹੰਡਾਇਆ ਤੋਂ ਬਹੁਤ ਆਪਣੀ ਮਿਹਨਤ ਕਰਕੇ ਜਿਹੜੀ ਮਜ਼ਦੂਰਾਂ ਕਿਸਾਨਾਂ ਵਾਸਤੇ ਕਣਕ ਲਿਆਏ ਸੀ, ਉਹ ਅੱਜ ਜਿਹੜੀ ਪਿੰਡ ਮੰਗੀਆਂ ਦੇ ਵਿੱਚ ਆਪਾਂ ਲਿਸਟ ਦੇ ਹਿਸਾਬ ਨਾਲ ਹਰ ਇੱਕ ਪਰਿਵਾਰ ਨੂੰ ਜਿਹੜੀ ਆ ਉਹ ਲੋੜਵੰਦ ਨੂੰ ਦਿੱਤੀ ਗਈ ਆ। ਅਸੀਂ ਇਹ ਪਿੰਡ ਹੰਡਾਇਆ ਦੇ ਸਾਰੇ ਕਿਸਾਨ ਵੀਰਾਂ ਦਾ ਤੇ ਪਿੰਡ ਹੰਡਾਇਆ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਇਹ ਮੁਸ਼ਕਲ ਦੀ ਘੜੀ ਵਿੱਚ ਜਿਹੜਾ ਵਾ ਉਹ ਸਾਡੇ ਲੋਕਾਂ ਦੀ ਬਾਂਹ ਫੜੀ ਆ, ਤਾਂ ਕਿ ਲੋਕ ਜਿਹੜਾ ਵਾ ਉਹ ਆਪਣੇ ਜਿਹੜਾ ਆਉਣ ਵਾਲੇ ਸਮੇਂ 'ਚ ਵਾ ਇਹ ਜਿਹੜੀ ਕਣਕ ਦਿੱਤੀ ਗਈ ਆ ਕਿ ਉਹ ਆਪਣਾ ਬਿਜਾਈ ਵੀ ਕਰ ਸਕਦੇ ਆ ਤੇ ਜਿਹੜਾ ਆਟਾ ਪਿਹਾ ਕੇ ਉਹ ਖਾ ਵੀ ਸਕਦੇ ਆ, ਕਿ ਆਪਣੀ ਜਿਹੜੀ ਆ ਉਹਨਾਂ ਦੀ ਕੋਈ ਮੁਸ਼ਕਲ ਜਿਹੜੀ ਆ ਉਹ ਹੱਲ ਹੋ ਸਕੇ। ਸੋ ਆਪਾਂ ਇਹਨਾਂ ਦਾ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਆਹ ਪ੍ਰਧਾਨ ਦੀ ਗੱਲ ਆਪਣੀ ਤੇਰਾ ਪਿੰਡ ਆ, ਤੇਰਾ ਪਿੰਡ ਆ।
ਕਟਿੰਗ ਕਰਕੇ ਕਰ ਲਾ।
ਹਾਂ, ਦੂਜੀ ਦੀ ਗੱਲ। ਇੱਕ ਮਿੰਟ।